ਇੱਕ ਘਰ ਦੀ ਗੱਲ ਨਹੀਂ, ਸਾਰੇ ਘਰਾਂ ਦੀ ਗੱਲ ਹੈ। ਤਿੰਨ ਅਰਦਾਸਾਂ ਹੁੰਦੀਆਂ ਜੇ ਅਖੰਡ ਪਾਠ ਸਾਹਿਬ ਦੇ ਵਿੱਚ, ਤਿੰਨ ਅਰਦਾਸਾਂ ਹੁੰਦੀਆਂ, ਇੱਕ ਆਰੰਭ ਦੀ, ਇੱਕ ਮੱਧ ਦੀ, ਇੱਕ ਭੋਗ ਦੀ। ਆਰੰਭ ਦੀ ਅਰਦਾਸ ਕੀਤੀ, ਗ੍ਰੰਥੀ ਸਿੰਘ ਨੇ ਆਖਿਆ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ। ਤੇ ਜਿਹੜਾ ਪਿੱਛੇ ਖੜਾ ਹੁੰਦਾ ਨਾ ਮਾਲਕ ਘਰ ਦਾ, ਗੁਰੂ ਦਾ ਮਾਲਕ ਨਹੀਂ, ਘਰ ਦਾ ਮਾਲਕ। ਵੈਸੇ ਘਰ ਦਾ ਮਾਲਕ ਵੀ ਗੁਰੂ ਹੀ ਹੈ, ਉਹਦੇ ਘਰ ਬਣਾਉਣ ਦਾ ਕਰਕੇ ਆਪਾਂ ਮਾਲਕ ਕਹਿ ਦਈਦਾ। ਤੇ ਉਹ ਆਪਣੀ ਦਾੜ੍ਹੀ ਤੇ ਹੱਥ ਫੇਰਦਾ ਕਹਿੰਦਾ ਵੀ ਦਾੜ੍ਹੀ ਥੋੜੀ ਵੱਡੀ ਹੋ ਗਈ ਹੈ, ਸ਼ੇਵ ਨਾ ਕਰਾਈਏ ਭੱਜ ਕੇ। ਤੇ ਸੁਣਦਾ ਕੀ ਪਿਆ? ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ। ਅਗਲੇ ਦਿਨ ਮੱਧ ਦੀ ਅਰਦਾਸ ਹੋਈ। ਮੱਧ ਦੀ ਅਰਦਾਸ ਤੇ ਫਿਰ ਭਾਈ ਸਾਹਿਬ ਨੇ ਪੜ੍ਹਿਆ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ। ਤੇ ਛੋਟਾ ਭਰਾ ਕਹਿੰਦਾ ਵੀ ਮੇਰੀ ਵੀ ਦਾੜ੍ਹੀ ਥੋੜੀ ਵੱਡੀ ਹੋ ਗਈ, ਸ਼ੇਵ ਨਾ ਕਰਾਵਾਂ ਭੱਜ ਕੇ, ਭੋਗ ਆ। ਤੇ ਤੀਜੇ ਦਿਨ ਫੇਰ ਹੁਣ ਫੇਰ ਅਰਦਾਸ ਕਰਨੀ ਬਾਬਾ ਜੀ ਨੇ, ਫਿਰ ਕਹਿਣਗੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ। ਉਹ ਅਸੀਂ ਸੁਣ ਹੀ ਛੱਡਿਆ ਬਸ। ਕਮਾਉਣਾ ਕਿਹਨੇ ਹੈ, ਕਮਾਉਣਾ ਕਦੋਂ ਹੈ, ਕਿਹਨੇ ਹੈ? ਅਸੀਂ ਕਮਾਉਣਾ। ਅਸੀਂ ਸੁਣਦੇ ਹਾਂ ਤੇ ਅਸੀਂ ਕਮਾਉਣਾ। ਇਸ ਕਰਕੇ ਸਾਧ ਸੰਗਤ ਜੀ, ਜੇ ਆਪਾਂ ਸੁਣਦੇ ਆ ਨਾ ਤੇ ਸੁਣਨ ਤੇ ਅਮਲ ਵੀ ਕਰਿਆ ਕਰੀਏ। ਗੁਰਬਾਣੀ ਜੇਕਰ ਸੁਣਦੇ ਆ, ਗੁਰਬਾਣੀ ਪੜ੍ਹਿਆ ਵੀ ਕਰੀਏ ਤੇ ਗੁਰਬਾਣੀ ਸਾਨੂੰ ਆਂਦੀ ਕੀ ਆ, ਉਹ ਵੀ ਆਪਾਂ ਉਹ ਤੇ ਵੀ ਅਮਲ ਕਰਿਆ ਕਰੀਏ। ਸੋ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਲੇਖੈ ਗਣਤ ਨਾ ਛੂਟੀਐ, ਕਾਚੀ ਭੀਤ ਨਾ ਸੁਧ, ਜਿਸਹਿ ਬੁਝਾਏ ਨਾਨਕਾ ਤੇ ਗੁਰਮੁਖ ਨਿਰਮਲ ਬੁੱਧ। ਦੇਹੁ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਓ ਮੇਲ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।